ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸੀਨੀਅਰ ਪੱਤਰਕਾਰ jaspal singh sidhu ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਅੱਜ ਨਾਰਾਜ਼ ਅਕਾਲੀ ਦਲਾਂ ਦਾ ਜਾਂ ਬਾਗੀ ਅਕਾਲੀ ਦਲ ਦੇ ਇੱਕ ਵਫਦ ਜਿਹੜਾ ਅਕਾਲ ਤਖਤ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਮਿਲਿਆ ਤੇ ਉਹਨਾਂ ਕਿਹਾ ਵੀ ਜਿਹੜਾ ਦੋ ਦਸੰਬਰ ਦਾ ਫੈਸਲਾ ਹੈ ਉਹਨੂੰ ਇਨ ਬਿਨ ਲਾਗੂ ਕੀਤਾ ਜਾਵੇ। ਸੱਤ ਮੈਂਬਰੀ ਕਮੇਟੀ, ਉਹਨਾਂ ਦਾ ਲੱਭੋ ਲਬਾ ਇਸ ਵੀ ਸੱਤ ਮੈਂਬਰੀ ਕਮੇਟੀ ਆ ਉਹ ਮੈਂਬਰਸ਼ਿਪ ਕਰੇ। ਦੂਜੇ ਪਾਸੇ ਇਸ ਸ਼੍ਰੋਮਣੀ ਅਕਾਲੀ ਦਲ ਤੇ ਦੇ ਆਗੂ ਡਾਕਟਰ ਦਲਜੀਤ ਸਿੰਘ ਚੀਮਾ ਨੇ ਇੱਕ ਪ੍ਰੈਸ ਨੋਟ ਜਾਰੀ ਕੀਤਾ। ਉਹਨਾਂ ਕਿਹਾ ਵੀ ਸਾਡਾ ਵੀਹ ਜਨਵਰੀ ਤੋਂ ਪੱਚੀ ਲੱਖ ਮੈਂਬਰਸ਼ਿਪ ਭਰਤੀ ਕਰਨ ਦਾ ਜਿਹੜਾ ਪ੍ਰੋਗਰਾਮ ਉਹ ਅਸੀਂ ਨਿਰਧਾਰਤ ਕਰ ਲਿਆ, ਕਾਪੀਆਂ ਪ੍ਰਿੰਟ ਹੋ ਰਹੀਆਂ, ਅਸੀਂ ਵੀਹ ਤਰੀਕ ਤੋਂ ਮੈਂਬਰਸ਼ਿਪ ਜਾਰੀ ਕਰ ਦਿਆਂਗੇ। ਇਸ ਮੁੱਦੇ ਤੋਂ ਐਵੇਂ ਨਹੀਂ ਲੱਗਦਾ ਸਿੱਧੂ ਸਾਹਿਬ ਕਿ ਸਿੰਘ ਸਾਹਿਬਾਨ ਦੇ ਤੇ ਅਕਾਲੀ ਅਕਾਲੀ ਦਲ ਬਾਦਲ ਦੇ ਸਿੰਗ ਨਹੀਂ ਫਸਣਗੇ ਜਾਂ ਇਹ ਸਥਿਤੀ ਕਿੱਧਰ ਨੂੰ ਚੱਲ ਜੇਗੀ?
ਇਹ ਪਤਾ ਨਹੀਂ, ਜਿਸ ਤਰੀਕੇ ਦਾ ਅਕਾਲੀ ਦੱਸਿਆ ਅਕਾਲ ਤਖਤ ਦੇ ਜਥੇਦਾਰ ਨੇ ਮੁੜ ਕੇ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਨਹੀਂ ਬੁਲਾਈ ਤੇ ਇਕੱਲਿਆ ਗਿਆਨੀ ਰਘਬੀਰ ਸਿੰਘ ਹੀ ਫੈਸਲੇ ਲੈਂਦਾ, ਇਸ ਤੋਂ ਕੋਈ ਸਮਝ ਨਹੀਂ ਪੈਂਦੀ ਵੀ ਉਹ ਮਜ਼ਬੂਤੀ ਕਿੰਨੀ ਕੁ ਰਹਿ ਜੂਗੀ ਉਸ ਫੈਸਲੇ ਦੀ ਜਿਹੜਾ ਦਸੰਬਰ ਦੋ ਨੂੰ ਕੀਤਾ ਸੀਗਾ, ਜਿਹੜਾ ਅਕਾਲੀ ਦਲ ਨੇ ਸਿੱਧਮ ਸਿੱਧਾ ਠੁਕਰਾਤਾ, ਰੱਦ ਕਰਤਾ। ਕੋਈ ਸ਼ੱਕ ਵਾਲੀ ਗੱਲ ਨਹੀਂ, ਉਹਨੂੰ ਮੰਨਣਗੇ ਨਹੀਂ। ਜਿਵੇਂ ਹੁਣ ਪਹਿਲੀ ਵਾਰ ਤਾਂ ਜਦੋਂ ਇਹ ਸੁਖਬੀਰ ਸਿੰਘ ਬਾਦਲ ਦਾ ਦਾ ਗਰੁੱਪ ਨੌ ਛੇ ਤਰੀਕ ਨੂੰ ਗਿਆ ਤਾਂ ਉਦੋਂ ਉਹਨਾਂ ਨੇ ਸਿੱਧਾ ਹੀ ਕਹਿਤਾ ਵੀ ਅਸੀਂ ਵੀ ਸਾਡੇ ਨਾਲ ਸਹਿਮਤ ਹੈ ਜਥੇਦਾਰ ਤੇ ਅਸੀਂ ਆਪਣੀ ਭਰਤੀ ਸ਼ੁਰੂ ਕਰਦੇ ਹਾਂ ਤੇ ਅਸੀਂ ਇੱਕ ਕਮੇਟੀ ਬਣਾਈ ਆ ਸਾਡਾ।
ਹਾਂਜੀ ਹਾਂਜੀ
ਹੁਣ ਗਏ ਆ ਸੁਧਾਰ ਲਹਿਰ ਵਾਲੇ, ਉਹਨਾਂ ਨੂੰ ਵੀ ਕਹਿਤਾ ਵੀ ਨਹੀਂ, ਮੈਂ ਦਸੰਬਰ ਦੋ ਦੇ ਮਸਲੇ ਤੇ ਖੜਾ, ਤੇ ਉਹ ਬਾਹਰ ਤੇ ਇਹ ਹੁਣ ਦੋਨੋਂ ਜਾਂ ਤਾਂ ਜਥੇਦਾਰ ਖੁਦ ਆ ਕੇ ਗੱਲ ਕਹੇ, ਉਹਦੀ ਗੱਲ ਦਾ ਫਿਰ ਵਜਨ ਆਊਗਾ। ਇਹ ਅਸੀਂ ਹੁਣ ਪਤਾ ਨਹੀਂ ਲੱਗ ਸਕਦਾ ਵੀ ਕਹਿਣਗੇ ਜਥੇਦਾਰ ਬਾਹਰ ਆ ਕੇ ਗਿਆਨੀ ਰਘਬੀਰ ਸਿੰਘ ਜਾਂ ਨਹੀਂ ਕਹਿਣਗੇ, ਇਹ ਨਹੀਂ ਪਤਾ ਲੱਗ ਰਿਹਾ ਅਜੇ।
ਹਾਂ
ਜਦੋਂ ਕਹੇਗਾ ਗੱਲ ਉੱਥੇ ਜਾਊਗੀ, ਨਹੀਂ ਤਾਂ ਫਿਰ ਇਹ ਬੜਾ ਕਨਫਿਊਜ਼ਨ ਤੇ ਘੁੰਮਣ ਘੇਰੀ ਵਿੱਚ ਗੱਲ ਪੈ ਗਈ ਹੈ। ਅੱਛਾ, ਜਿੱਥੋਂ ਤੱਕ ਹੁਣ ਦੁਬਾਰਾ ਉਸ ਅਨਾਉਂਸਮੈਂਟ ਹੋਣ ਤੋਂ ਬਾਅਦ ਜਥੇਦਾਰ ਦੀ ਸਾਈਡ ਤੋਂ ਵੀ ਸੁਧਾਰ ਅਕਾਲੀ ਦਲ ਦੇ ਜਿਹਦਾ ਜਿਹਦੇ ਚ ਗੁਰਪ੍ਰਤਾਪ ਸਿੰਘ ਤੇ ਹਾਂ ਗੁਰਪ੍ਰਤਾਪ ਸਿੰਘ
ਵਡਾਲਾ ਜੀ, ਵਡਾਲਾ
ਵਡਾਲਾ ਨੇ ਜਦੋਂ ਇਹ ਆ ਕੇ ਅਨਾਉਂਸਮੈਂਟ ਕੀਤੀ ਹੈ ਸਾਰੀ ਲੀਡਰ ਦੇ ਤੌਰ ਤੇ, ਤਾਂ ਉਦੋਂ ਪਿੱਛੋਂ ਇਹਨਾਂ ਨੇ ਅਕਾਲੀ ਦਲ ਨੇ ਪ੍ਰੈਸ ਰਿਲੀਜ਼ ਇਸ਼ੂ ਕਰਤਾ, ਜਿਹਦੇ ਵਿੱਚ ਕਿਹਾ ਵੀ ਅਸੀਂ ਜਿਹੜਾ ਪੱਚੀ ਲੱਖ ਮੈਂਬਰਸ਼ਿਪ ਦਾ ਟੀਚਾ ਉਹ ਅਸੀਂ ਪੂਰਾ ਕਰਾਂਗੇ। ਵੀਹ ਤਰੀਕ ਤੋਂ ਜਿਹੜਾ ਸਾਡਾ ਪਹਿਲਾ ਮਿੱਥਿਆ ਸੀਗਾ ਉਸ ਮੌਕੇ ਮੁਤਾਬਕ ਅਸੀਂ ਅਸੀਂ ਆਪਣੀ ਜਿਹੜੀ ਕਾਪੀਆਂ ਤਿਆਰ ਹੋ ਗਈਆਂ, ਟਾਈਪ ਹੋ ਗਈਆਂ, ਉਹ ਸਾਰੀਆਂ ਵੰਡਣੀਆਂ ਸ਼ੁਰੂ ਕਰ ਦਿਆਂਗੇ, ਵੀਹ ਤਰੀਕ ਤੋਂ ਸ਼ੁਰੂ ਹੋ ਜੂ। ਵੀਹ 'ਚ ਕਿਹੜੇ ਦਿਨ ਰਹਿ ਗਏ, ਅੱਜ ਤਿੰਨ ਚਾਰ ਦਿਨਾਂ ਬਾਅਦ ਉਹ ਸ਼ੁਰੂ ਕਰ ਦੇਣਗੇ।
ਹਾਂਜੀ ਹਾਂਜੀ
ਤੇ ਇਸ ਕਰਕੇ ਇਸ ਕਰਕੇ ਮੈਨੂੰ ਇਹ ਲੱਗ ਰਿਹਾ ਵੀ ਇਹਨਾਂ ਦਾ ਕੋਈ ਦੋਨਾਂ ਗਰੁੱਪਾਂ ਦਾ ਸਮਝੌਤਾ ਨਹੀਂ ਹੋਣਾ। ਜੇ ਇਹ ਦੋ ਦਸੰਬਰ ਵਾਲੀ ਕਮੇਟੀ ਨੂੰ ਮੰਨਦੇ ਸੀ ਤਾਂ ਉਹ ਜਿਹੜੀ ਸੱਤ ਮੈਂਬਰੀ ਮੋਨੀਟਰਿੰਗ ਕਮੇਟੀ ਬਣਾਈ ਸੀ ਜਾਂ ਦੇਖ ਰੇਖ ਵਾਲੀ ਕਮੇਟੀ, ਤਾਂ ਫਿਰ ਤਾਂ ਏਕਤਾ ਦੇ ਸਾਥ ਉਹਦੇ ਚ ਚਾਂਸਸ ਸੀਗੇ, ਤੇ ਹੁਣ ਏਕਤਾ ਵਾਲੇ ਚਾਂਸਸ ਹੋ ਗਏ ਖਤਮ। ਅਕਾਲੀ ਦਲ ਦੇ ਵਿੱਚ ਇੱਕ ਵਰਤਾਰਾ ਹੈ ਪਹਿਲਾਂ ਦਾ ਚੱਲ ਰਿਹਾ, ਇੱਕ ਪਰੰਪਰਾ, ਇੱਕ ਰਵਾਇਤ ਵੀ ਚੱਲਦੀ ਹੈ ਵੀ ਇਹ ਸਮਝੌਤਾ ਨਹੀਂ ਕਰਦੇ ਹੁੰਦੇ, ਤਕੜਾ ਜਿਹੜੀ ਤਕੜੀ ਧਿਰ ਹੈ ਉਹ ਦੂਜੇ ਦੀ ਪਰਵਾਹ ਨਹੀਂ ਕਰਦੀ, ਉਹਨੂੰ ਖਤਮ ਕਰਨ ਵਾਲੇ ਤਰੀਕੇ ਨਾਲ ਜਾਂਦੀ ਹੈ। ਉਹ ਇਸ ਗੱਲ ਤੋਂ ਵੀ ਸਾਰਾ ਕੁਝ ਸਪਸ਼ਟ ਹੈ ਵੀ ਜਿਹੜਾ ਮਾਘੀ ਦੇ ਮੇਲੇ ਉੱਤੇ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਨੈਰੇਟਿਵ ਬੰਨਿਆ, ਉਹ ਇਹ ਬੰਨਿਆ ਵੀ ਸਾਡੇ ਅਕਾਲੀ ਦਲ ਨੂੰ ਢਾਹ ਲਾਉਣ ਲਈ, ਖਤਮ ਕਰਨ ਲਈ ਸਾਜ਼ਿਸ਼ ਇੱਕ ਸਾਡੇ ਵਿੱਚੋਂ ਕੁਛ ਕੁਛ ਧੜੇ ਨੇ, ਕੁਛ ਬੰਦਿਆਂ ਨੇ ਕੱਢੀ ਆ। ਉਹ ਸਾਜ਼ਿਸ਼ ਜਿਹੜੇ ਸਾਜ਼ਿਸ਼ ਕਰਤਾ ਅਸੀਂ ਉਹਨਾਂ ਨੂੰ ਹੁਣ ਖਤਮ ਕਰਾਂਗੇ, ਮਤਲਬ ਕਿ ਇਨਡਾਇਰੈਕਟਲੀ ਇਹ ਸੀ। ਤੇ ਇਹਦੇ ਵਿੱਚੋਂ ਇਹ ਵੀ ਗੱਲ ਬਹੁਤ ਨਿਕਲਦੀ ਹੈ, ਹੈਰਾਨੀ ਵਾਲੀ ਗੱਲ, ਵੀ ਸਾਜ਼ਿਸ਼ ਕਰਤਾ ਦੇ ਕਹੇ, ਜਿਹਨੂੰ ਤੁਸੀਂ ਸਾਜ਼ਿਸ਼ ਕਰਤਾ ਅਸੀਂ ਇਨਵਰਟਡ ਕੋਮਾ 'ਚ ਕਹੀਏ, ਇਹ ਕਹਿੰਦਾ ਸੁਖਬੀਰ ਬਾਦਲ, ਉਹਨਾਂ ਦੇ ਕਹੇ ਅਕਾਲ ਤਖਤ ਨੇ ਫਿਰ ਉਹਦਾ ਨੋਟਿਸ ਕਿਉਂ ਲਿਆ? ਅਕਾਲ ਤਖਤ ਨੇ ਉਹਨਾਂ ਦੇ ਕਹੇ ਫਿਰ ਇਹ ਦੋ ਦਸੰਬਰ ਦਾ ਹੁਕਮਨਾਮਾ ਕਿਉਂ ਜਾਰੀ ਕੀਤਾ? ਸਾਰਾ ਕੁਝ ਉਹਨਾਂ ਦੇ ਕਹੇ ਹੋਇਆ। ਇਹਦਾ ਮਤਲਬ ਉਸ ਉਸ ਉਹ ਜਿਹੜੀ ਸਾਜ਼ਿਸ਼ ਹੈ ਉਹਦੇ ਵਿੱਚ ਤਾਂ ਫਿਰ ਇੱਕ ਨਾ ਭਾਵੇਂ ਉਹਦੇ ਤਾਂ ਅਕਾਲ ਤਖਤ ਵੀ ਸ਼ਾਮਲ ਹੋਇਆ। ਤਾਂ ਬੇਸ਼ੱਕ ਬੇਸ਼ੱਕ ਤੁਸੀਂ ਇਹ ਕਹੀ ਜਾਓ ਵੀ ਅਸੀਂ ਤਾਂ ਅਕਾਲ ਤਖਤ ਦੀ ਪੂਰੀ ਉਹਦਾ ਸਤਿਕਾਰ ਕਰਦੇ ਹਾਂ, ਮਹਾਨਤਾ ਨੂੰ ਮੰਨਦੇ ਹਾਂ, ਸਾਰਾ ਕਹੀ ਜਾਓ, ਪਰ ਇਨਡਾਇਰੈਕਟਲੀ ਜੇ ਤੁਸੀਂ ਉਹਦੇ ਤੇ ਉਹਦੇ ਫੈਸਲਿਆਂ ਦੇ ਪਿੱਛੇ ਪਿੱਛੇ ਜਿਹੜੇ ਬੰਦੇ ਖੜੇ ਆ, ਜਿਨ੍ਹਾਂ ਨੇ ਜਿਨ੍ਹਾਂ ਕਰਕੇ ਫੈਸਲਾ ਹੋਇਆ, ਉਹਨਾਂ ਨੂੰ ਤੁਸੀਂ ਸਾਜ਼ਿਸ਼ੀ ਗਿਣਦੇ ਹੋ ਜਾਂ ਕਿਸੇ ਵੱਡੀ ਕੰਸਪੀਰੇਸੀ ਦਾ ਹਿੱਸਾ ਗਿਣਦੇ ਹੋ, ਤਾਂ ਫਿਰ ਉੱਥੋਂ ਤੱਕ ਅਕਾਲ ਤਖਤ ਤੱਕ ਵੀ ਗੱਲ ਪਹੁੰਚਦੀ ਹੈ। ਇਹ ਵੀ ਸੋਚਣ ਵਾਲੀ ਗੱਲ ਹੈ। ਇਹ ਵੀ ਕਿਹਾ ਜਾ ਰਿਹਾ ਵੀ ਇਹਦਾ ਮਤਲਬ ਕੀ ਹੋਇਆ। ਤੇ ਇਸ ਕਰਕੇ ਹੁਣ ਇਹ ਉਹ ਇਹ ਹੀ ਲੱਗ ਰਿਹਾ ਵੀ ਅਕਾਲੀ ਦਲ ਰਵਾਇਤ ਮੁਤਾਬਕ ਜਿਹੜੀ ਸੁਖਬੀਰ ਪ੍ਰਕਾਸ਼ ਸਿੰਘ ਬਾਦਲ ਦੀ ਵੀ ਰਵਾਇਤ ਰਹੀ ਸੀ, ਉਹਨੇ ਕੋਈ ਸਮਝੌਤਾ ਨਹੀਂ ਕੀਤਾ, ਆਪਣੀ ਚਲਾਈ ਹੈ। ਉਸੇ ਲੈਵਲ ਤੇ ਹੁਣ ਸੁਖਬੀਰ ਬਾਦਲ ਵੀ ਆਪਣੀ ਚਲਾਏਗਾ, ਆਪਣਾ ਇਹ ਅਕਾਲੀ ਦਲ ਦਾ ਜੋ ਕੁਛ ਕਰੇਗਾ। ਇਹਦੇ ਕੋਲੇ ਓਨਾ ਚਿਰ ਸਟਰੈਂਥ ਹੈਗੀ ਹੈ ਜਿੰਨਾ ਚਿਰ ਇਹਦੇ ਕੋਲੇ ਐਸਜੀਪੀਸੀ ਉੱਤੇ ਪੂਰਾ ਕੰਟਰੋਲ ਹੈ। ਐਸਜੀਪੀਸੀ ਦਾ ਕੰਟਰੋਲ ਹੀ ਆਲਮੋਸਟ ਅਕਾਲੀ ਦਲ ਦੀ ਜੜ ਹੈ, ਅਕਾਲੀ ਦਲ ਦਾ ਬੇਸ ਹੀ ਐਸਜੀਪੀਸੀ ਹੈ ਤੇ ਉਹ ਇਹਦੇ ਕੋਲ ਕੰਟਰੋਲ ਹੈਗਾ। ਦੂਜਾ ਜਿਹੜਾ ਸੁਧਾਰ ਗਰੁੱਪ ਹੈ ਜਾਂ ਜਿਹੜਾ ਬਾਗੀ ਗਰੁੱਪ ਹੈ, ਉਹਨਾਂ ਕੋਲੇ ਉੱਥੇ ਕੋਈ ਖਾਸ ਹੈ ਨਹੀਂ। ਤੇ ਇਸ ਕਰਕੇ ਫਿਰ ਇਹੀ ਇਸੇ ਕਰਕੇ ਉਸੇ ਲੈਵਲ ਤੇ ਹੀ ਇਹ ਜ਼ੋਰ ਸ਼ੋਰ ਨਾਲ ਆਪਣੀ ਗੱਲ ਕਰ ਰਿਹਾ ਜਾਂ ਕਰੂਗਾ। ਇੱਥੋਂ ਤੱਕ ਵੀ ਐਸਜੀਪੀਸੀ ਜੇ ਕੰਟਰੋਲ 'ਚ ਹੈ ਤਾਂ ਉਹਨਾਂ ਦਾ ਜਿਹੜਾ ਉਹਨਾਂ ਦੀ ਜਿਹੜੇ ਇਹ ਅਪਾਇੰਟਿੰਗ ਅਥਾਰਟੀ ਹੈ, ਜਿਹੜੇ ਅਪਾਇੰਟ ਕਰਦੇ ਆ ਜਥੇਦਾਰਾਂ ਨੂੰ, ਉਹ ਵੀ ਅਕਾਲ ਤਖਤ ਹੀ ਹੈ। ਉਹਨਾਂ ਨੂੰ ਉਹਨਾਂ ਨੂੰ ਲਾਹੁਣ ਦੀ ਅਥਾਰਟੀ ਵੀ ਅਕਾਲ ਤਖਤ ਹੀ ਹੈ।
ਨਹੀਂ, ਅਕਾਲੀ ਦਲ ਹੀ ਹੈ ਨਾ, ਐਸਜੀਪੀਸੀ ਹੋ ਗਈ ਨਾ।
ਜਿਹੜੀ ਕਿ ਉਹ ਅਕਾਲੀ ਦਲ ਬੇਸਿਕਲੀ ਤਾਂ ਅਕਾਲੀ ਦਲ ਜਾਂ ਐਸਜੀਪੀਸੀ ਹੈ, ਉਹ ਐਸਜੀਪੀਸੀ ਉੱਤੇ ਅਕਾਲੀ ਦਲ ਕੰਮ ਤੇ ਬੇਸਿਕਲੀ ਇਸੇ ਕਰਕੇ ਹਰਪ੍ਰੀਤ ਨੂੰ ਜਿਹੜਾ ਸਾਇਲੈਂਸ ਕਰਾਤਾ, ਚੁੱਪ ਕਰਾਤਾ ਹਰਪ੍ਰੀਤ, ਗਿਆਨੀ ਹਰਪ੍ਰੀਤ ਨੂੰ ਦਮਦਮਾ ਸਾਹਿਬ ਵਾਲੇ, ਤੇ ਉਹਨਾਂ ਨੂੰ ਪਾਸੇ ਵੀ ਉੱਥੇ ਆਪਦੇ ਅਹੁਦੇ ਅਹੁਦੇ ਤੋਂ ਵੀ ਲਾਤਾ। ਇਹ ਗੱਲ ਸਪਸ਼ਟ ਹੈ। ਇਹ ਜਿਹੜੀ ਬਾਂਹ ਮਰੋੜਨ ਦੀ ਪਾਲਿਸੀ ਉੱਥੇ ਕੀਤੀ ਹੈ ਅਕਾਲੀ ਦਲ ਨੇ ਇੱਕ ਜਥੇਦਾਰ ਦੀ, ਉਹ ਉਹ ਹੋਰ ਥਾਂ ਤੇ ਵੀ ਵਰਤੀ ਜਾ ਸਕਦੀ ਹੈ। ਇਹ ਸਾਰੀਆਂ ਗੱਲਾਂ ਜ਼ੋਰ ਸ਼ੋਰ ਨਾਲ ਹੀ ਚੱਲ ਰਹੀਆਂ। ਸਮਝੌਤੇ ਵਾਲੀ ਗੱਲ ਦੇ ਉੱਤੇ ਜਾਂ ਏਕਤਾ ਵਾਲੀ ਗੱਲ ਉੱਤੇ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ। ਇਹਨਾਂ 'ਚ ਵੀ ਨਹੀਂ ਏਕਤਾ ਹੋ ਰਹੀ, ਉਧਰ ਕਿਸਾਨੀ ਕਿਸਾਨੀ ਵਿੱਚ ਵੀ ਏਕਤਾ ਕਿਸੇ ਵੀ ਲੈਵਲ ਤੇ ਨਹੀਂ ਹੋਈ ਲੱਗਦੀ।
ਜਿਹੜੀ ਜਿਹੜੀ ਸਿੱਧੂ ਸਾਹਿਬ, ਜਿਹੜੀ ਹੁਣ ਬਿਆਨਬਾਜ਼ੀ ਹੈ, ਜਿਹੜੀ ਅਕਾਲੀ ਦਲ ਨੇ ਬਿਆਨਬਾਜ਼ੀ ਕੀਤੀ ਹੈ ਜਾਂ ਜਿਹੜੇ ਤਿੰਨ ਤਿੰਨ ਜਣਿਆਂ ਦਾ ਵਫਦ ਮਿਲ ਕੇ ਆਇਆ ਸੁਧਾਰ ਲਹਿਰ ਵਾਲਿਆਂ ਦਾ, ਮਤਲਬ ਕਲੈਰਿਟੀ ਦੀ ਥਾਂ ਤੇ ਮੇਰੇ ਖਿਆਲ ਭੰਬਲ ਭੂਸਾ ਵੱਧ ਨਹੀਂ ਰਿਹਾ?
ਹਾਂਜੀ, ਵਧਿਆ। ਵੇਖੋ, ਆਮ ਲੋਕਾਂ ਲਈ ਤਾਂ ਭੰਬਲ ਭੂਸਾ ਵੱਧ ਗਿਆ, ਪਰ ਅਕਾਲੀ ਦਲ ਨੇ ਤਾਂ ਕੋਈ ਭੰਬਲ ਭੂਸੇ ਵਾਲੀ ਗੱਲ ਛੱਡੀ ਨਹੀਂ। ਸੁਖਬੀਰ ਬਾਦਲ ਨੇ ਤਾਂ ਪ੍ਰੈਸ ਰਿਲੀਜ਼ ਰਾਜੀ ਜਾਰੀ ਕਰਕੇ ਉਹ ਭੰਬਲ ਭੂਸਾ ਦੂਰ ਕਰਨ ਦੀ ਕੋਸ਼ਿਸ਼ ਕੀਤੀ ਹੈ ਵੀ ਅਸੀਂ ਤਾਂ ਆਪਣੀ ਗੱਲ ਤੇ ਖੜੇ ਹਾਂ। ਹਾਂ, ਹੁਣ ਸਪਸ਼ਟ ਕਲੀਅਰ ਹੋ ਜਾਣਾ ਚਾਹੀਦਾ ਵੀ ਇਹ ਦੋ ਤਰੀਕ ਵਾਲਾ ਜਿਹੜਾ ਜਥੇਦਾਰ ਵਾਲਾ ਹੁਕਮ ਹੈ ਉਹ ਲਾਗੂ ਨਹੀਂ ਹੋਣਾ, ਤੇ ਇਹ ਇਹ ਉਸਨੇ ਜ਼ੋਰ ਸ਼ੋਰ ਨਾਲ ਆਪਣੇ ਧੱਕੇ ਨਾਲ ਹੀ ਆਪਣੀ ਗੱਲ ਮਨਾਉਣੀ ਹੈ। ਤੇ ਅਕਾਲ ਤਖਤ ਕੁਝ ਫੈਸਲਾ ਲੈ ਸਕਦਾ ਕਿ ਨਹੀਂ ਲੈ ਸਕਦਾ, ਇਹ ਹੁਣ ਸਮਾਂ ਦੱਸੇਗਾ।
ਜਿਹੜਾ ਇਹਨਾਂ ਨੇ ਇਹ ਆਧਾਰ ਬਣਾਇਆ ਵੀ ਜੇ ਅਸੀਂ ਉਹ ਮੰਨਦੇ ਹਾਂ ਜਾਂ ਉਸ ਢੰਗ ਨਾਲ ਮੈਂਬਰਸ਼ਿਪ ਕਰਦੇ ਹਾਂ ਤਾਂ ਸਾਡੇ ਲਈ ਸੰਵਿਧਾਨਕ ਸੰਕਟ ਖੜਾ ਹੋ ਜਾਏਗਾ ਅਕਾਲੀ ਦਲ ਲਈ, ਕੀ ਉਹਦੇ 'ਚ ਕਿੰਨੀ ਕੁ ਸੱਚ ਦੇਖਦੇ ਹੋ, ਕੀ ਸੱਚਾਈ ਉਹ ਲੱਗਦੇ?
ਉਹ ਉਹਦੇ 'ਚ ਕੋਈ ਸੱਚ ਨਹੀਂ ਹੈ। ਉਸਨੇ ਇੱਕ ਮੋਨੀਟਰਿੰਗ ਕਮੇਟੀ ਨੇ ਸਿਰਫ ਉਦੋਂ ਵੀ ਵਧੀਆ ਤਰੀਕਾ ਤੌਰ ਤਰੀਕਾ ਸੀ ਜਿਹੜਾ ਸੰਵਿਧਾਨਕ ਰਿਪਰੈਜ਼ੈਂਟੇਟਿਵ ਐਕਟ ਕਹਿੰਦਾ, ਜਿਹੜਾ ਕਾਨੂੰਨ ਕਹਿੰਦਾ, ਕਾਨੂੰਨ ਇਹੀ ਕਹਿੰਦਾ ਵੀ ਤੁਹਾਡੀ ਜਿਹੜੀ ਮੈਂਬਰਸ਼ਿਪ ਸਹੀ ਸਹੀ ਹੋਵੇ। ਤੁਸੀਂ ਘਰੇ ਬੈਠੇ ਸਾਰੀਆਂ ਕਾਪੀਆਂ ਭਰ ਲੈਂਦੇ ਹੋ, ਵੱਖਰੀ ਗੱਲ ਹੈ। ਉਹ ਮੈਂਬਰਸ਼ਿਪ ਸਹੀ ਹੋਵੇ, ਸਹੀ ਤੁਹਾਡੀ ਚੋਣ ਹੋਵੇ, ਤੁਹਾਡਾ ਪਾਰਟੀ ਸਹੀ ਤਰੀਕੇ ਨਾਲ ਚੁਣੀ ਹੋਵੇ, ਸੰਵਿਧਾਨ ਮੁਤਾਬਕ ਉਹਦੀ ਸਾਰੇ ਸਾਰਾ ਦਰਜਾ ਦਰਜਾ ਤੇ ਪੋਜੀਸ਼ਨਾਂ ਸਾਰੀਆਂ ਕਾਇਮ ਕੀਤੀਆਂ ਹੋਣ। ਤੇ ਉਹ ਤਾਂ ਕਹਿੰਦੇ ਹੀ ਆ ਸੰਵਿਧਾਨ ਮੁਤਾਬਕ, ਇਹਦੇ 'ਚ ਕੋਈ ਨਵੀਂ ਗੱਲ ਨਹੀਂ ਸੀ। ਅਕਾਲ ਤਖਤ ਨੇ ਸਿਰਫ ਕਿਹਾ ਸੀ ਵੀ ਇਹ ਨਿਗਰਾਨੀ ਰੱਖੇਗਾ ਵੀ ਜਾਲੀ ਕਿਤੇ ਮੈਂਬਰਸ਼ਿਪ ਨਾ ਹੋ ਜਾਏ। ਇਹ ਤਾਂ ਇਹ ਤਾਂ ਵੀ ਕਹਿੰਦਾ ਵੀ ਜਾਲੀ ਨਾ ਹੋਵੇ।
ਇੱਕ
ਉਹਨੇ ਤਾਂ ਹੋਰ ਅਕਾਲ ਤਖਤ ਨੇ ਕੋਈ ਤਰੀਕਾ ਨਹੀਂ ਸੀ ਦੱਸਿਆ ਵੀ ਇਹਦੇ ਮੁਤਾਬਕ ਕਰੋ ਤੁਸੀਂ ਮੈਂਬਰਸ਼ਿਪ, ਕੋਈ ਉਹਨਾਂ ਨੇ ਕੋਈ ਐਸਾ
ਜਸਪਾਲ ਜੀ, ਜਸਪਾਲ ਜੀ, ਇਹ ਗੱਲ ਤਾਂ ਠੀਕ ਹੈ। ਇੱਕ ਸਵਾਲ ਹੋਰ ਵੀ ਉੱਠ ਰਿਹਾ ਜਿਹੜਾ ਵੀ ਜਿਹੜੀ ਯੂਨਿਟੀ ਹੈ ਉਹ ਕੀ ਦਾਗੀਆਂ ਤੇ ਬਾਗੀਆਂ ਦੀ ਜ਼ਰੂਰਤ ਹੈ, ਜਾਂ ਸਿਮਰਨਜੀਤ ਮਾਨ ਨਹੀਂ ਆਉਂਦਾ ਉਹਦੇ ਵਿੱਚ, ਉੱਨੀ ਸੌ ਵੀਹ ਨਹੀਂ ਆਉਂਦਾ, ਆ ਜਿਹੜਾ ਨਵਾਂ ਬਣਿਆ ਕੱਲ ਇੱਕ ਦਲ ਜਿਹੜਾ ਹੋਰ ਨਵਾਂ ਬਣਿਆ, ਇਹ ਸਾਰੇ ਉਹ ਯੂਨਿਟੀ ਦੇ ਕਲਾਵੇ 'ਚ ਨਹੀਂ ਆਉਂਦੇ?
ਸਾਰੇ ਯੂਨਿਟੀ ਦੇ ਕਲਾਵੇ ਚਾਹੁੰਦੇ, ਪਰ ਫਿਲਹਾਲ ਤਾਂ ਉਹ ਦੋ ਧਿਰਾਂ ਵੱਲੋਂ ਹੀ ਸਾਰੀ ਗੱਲ ਕੀਤੀ ਗਈ ਸੀ। ਦੋ ਧਿਰਾਂ ਨੇ ਹੀ ਸਾਰੇ ਉਹ ਜਿਹੜੇ ਪਿਛਲੇ ਦੋਸ਼ ਵਗੈਰਾ ਸੀ ਸਾਰੇ ਉਹਨਾਂ ਦੋਨਾਂ ਧਿਰਾਂ ਨੇ ਇਹ ਮੰਨ ਲਏ ਸੀ, ਸਾਰੇ ਸਵੀਕਾਰ ਕਰ ਲਏ ਸੀ। ਦੋਨਾਂ ਧਿਰਾਂ ਨੇ ਆਪਣੇ ਆਪਣੇ ਅਹੁਦਿਆਂ ਤੋਂ ਲਹਿਣ ਦੀ ਗੱਲ ਕੀਤੀ ਸੀ, ਬਾਕੀਆਂ ਨੂੰ ਤਾਂ ਸੱਦਿਆ ਹੀ ਨਹੀਂ ਗਿਆ। ਉਹ ਬਾਕੀ ਧੜਿਆਂ ਦੀ ਜਿਹੜੀ ਉੱਨੀ ਸੌ ਚੁਰਾਨਵੇਂ ਵਾਲੀ ਧੜੇ ਇਕੱਠੇ ਕਰਕੇ ਇੱਕ ਅਕਾਲੀ ਦਲ ਬਣਾਉਣਾ, ਉਹ ਤਾਂ ਇਸ਼ੂ ਹੀ ਨਹੀਂ ਸੀ। ਇਸ਼ੂ ਹੀ ਉਹਨਾਂ ਨੇ ਸੁਖਬੀਰ ਬਾਦਲ ਤੇ ਲਾਇਆ ਸੀ, ਉੱਥੋਂ ਤੱਕ ਹੀ ਰਿਹਾ ਸੀ। ਇੱਕੋ ਉਸੇ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਲੈਵਲ ਤੇ ਮੰਨਿਆ ਗਿਆ ਸੀ, ਦੂਜੇ ਨੂੰ ਦੂਜਿਆਂ ਦਾ ਤਾਂ ਕੋਈ ਲਿਆਂਦਾ ਹੀ ਨਹੀਂ। ਵੈਸੇ ਵੀ ਕੋਈ ਬਹੁਤਾ ਵਜੂਦ ਉਸ ਲੈਵਲ ਤੇ ਦੂਜੀਆਂ ਪਾਰਟੀਆਂ ਦਾ ਹੈ ਨਹੀਂ। ਨਵੀਂ ਆਈ ਹੈ ਤਾਂ ਬਾਅਦ ਚ ਆਈ ਹੈ ਦਸੰਬਰ ਚੋਂ, ਅਸੀਂ ਇਹ ਨਹੀਂ ਕਹਿ ਸਕਦੇ ਨਾ ਕੋਈ ਪਤਾ ਸੀ ਵੀ ਇਹ ਨਵੀਂ ਅਨਾਉਂਸ ਕਰਨਗੇ ਉਹਨਾਂ ਦਿਨਾਂ ਜਦੋਂ ਦਿਨਾਂ 'ਚ ਹੁਕਮਨਾਮਾ ਜਾਰੀ ਹੋਇਆ। ਹਾਂਜੀ,
ਜਿਹੜਾ ਜੋ ਅਕਾਲੀ ਦਲ ਬਾਦਲ ਨੇ ਸਟੈਂਡ ਲਿਆ, ਉਹ ਜਿਹੜਾ ਮਾਘੀ ਦੇ ਮੌਕੇ ਤੇ ਉਹਨਾਂ ਦਾ ਵੱਡਾ ਇਕੱਠ ਹੋਣ ਦੇ ਬਦੌਲਤ ਲਿਆ ਜਾਂ ਕੋਈ ਹੋਰ ਕੰਸੀਡਰੇਸ਼ਨ ਵੀ ਹੈ?
ਵੇਖੋ, ਇਕੱਠ ਉਹਨਾਂ ਕੋਲੇ ਉਹਨਾਂ ਨੇ ਅਰੇਂਜ ਕੀਤਾ, ਬਕਾਇਦਾ ਸ਼ਕਤੀ ਪ੍ਰਦਰਸ਼ਨ ਸੀ, ਇਹ ਵੀ ਹੈ ਸਾਰਾ ਕੁਝ, ਪਰ ਉਹਨਾਂ ਦਾ ਡਿਟਰਮਿਨਡ ਹੀ ਸੀ ਕਿ ਉਹ ਤਾਂ ਪੂਰੇ ਇਸ ਗੱਲ ਤੇ ਬਜਿੱਦ ਸੀ ਵੀ ਉਹਨਾਂ ਨੇ ਫੈਸਲਾ ਲੈਣਾ ਹੀ ਲੈਣਾ ਆਪਣੀ ਮਰਜ਼ੀ ਦਾ, ਆਪਣੀ ਮਰਜ਼ੀ ਚਲਾਉਣੀ ਹੈ, ਜਿਹਦੇ ਵਿੱਚ ਪਹਿਲੀ ਮਾਰਚ ਨੂੰ ਸੁਖਬੀਰ ਸਿੰਘ ਬਾਦਲ ਮੁੜ ਕੇ ਅਕਾਲੀ ਦਲ ਦਾ ਪ੍ਰਧਾਨ ਬਣ ਸਕੇ। ਇਹੀ ਸਾਰੀ ਸਾਰੀ ਸਟ੍ਰੈਟਜੀ ਰਣਨੀਤੀ ਦੇ ਥੱਲੇ ਹੀ ਸਾਰਾ ਉਹਨਾਂ ਨੇ ਕਿਹਾ, ਤੇ ਉਹਨਾਂ ਨੂੰ ਇਸ ਗੱਲ ਤੇ ਤਸੱਲੀ ਵੀ ਹੈ, ਜਾਂ ਇਸ ਗੱਲ ਦੇ ਉੱਤੇ ਉਹ ਇਸ ਗੱਲ ਉੱਤੇ ਉਹਨਾਂ ਨੂੰ ਅੰਦਰੋਂ ਅੰਦਰੀ ਇਸ ਗੱਲ ਦਾ ਪਤਾ ਵੀ ਹੈ ਵੀ ਅਸੀਂ ਹੌਲੀ ਹੌਲੀ ਜਥੇਦਾਰਾਂ ਨੂੰ ਮਨਾ ਲੈਣਾ। ਇਹ ਵੀ ਲੱਗ ਰਿਹਾ ਹੈਗਾ ਉਹਨਾਂ ਦੇ ਜਿਸ ਤਰੀਕੇ ਦਾ ਐਕਟ ਕਰ ਰਿਹਾ, ਕੋਈ ਪਰਵਾਹ ਹੀ ਨਹੀਂ ਕਰ ਰਹੇ। ਇਸ ਕਰਕੇ ਉਹਨਾਂ ਨੂੰ ਲੱਗਦਾ ਵੀ ਜਥੇਦਾਰ ਕਿਤੇ ਬਹੁਤ ਦੂਰ ਨਹੀਂ ਜਾ ਸਕਦੇ। ਇੱਕ ਜਥੇਦਾਰ ਉਹਨਾਂ ਨੇ ਪਹਿਲਾਂ ਹੀ ਉਹ ਚੁੱਪ ਕਰਾ ਦਿੱਤਾ ਤੇ ਉਹ ਕਹਿੰਦੇ ਹੁੰਦੇ ਵੀ ਚਲ ਦੂਜੇ ਜਥੇਦਾਰ ਨੂੰ ਵੀ ਕਰਾਵਾਂਗੇ। ਜਥੇਦਾਰ ਬਾਹਰ ਵੀ ਨਹੀਂ ਗਿਆ, ਜਿੱਥੇ ਬਾਹਰਲੇ ਮੁਲਕਾਂ ਦੇ ਦੌਰੇ ਤੇ ਜਾਣਾ ਸੀ। ਜਥੇਦਾਰ ਨੇ ਕਿਹਾ ਵੀ ਮੈਂ ਇਸ ਕਰਕੇ ਨਹੀਂ ਜਾ ਰਿਹਾ, ਜਿਸ ਤੱਕ ਪਤਾ ਲੱਗਿਆ ਵੀ ਬਾਹਰ ਵੀ ਮੈਨੂੰ ਪੁੱਛਣਾ ਸੀ ਦੱਸੋ ਕੀ ਹੋਇਆ ਜੀ, ਤੁਹਾਡਾ ਦੋ ਦਸੰਬਰ ਵਾਲਾ ਲਾਗੂ ਹੋ ਰਿਹਾ ਕਿ ਨਹੀਂ ਹੋ ਰਿਹਾ। ਇਸ ਕਰਕੇ ਉਹ ਵੀ ਇਸ ਇਸ ਦੋ ਦਸੰਬਰ ਵਾਲੇ ਫੈਸਲਿਆਂ ਦੀ ਹੀਟ ਹੈ ਜਿਹੜੀ ਗਰਮਜੋਸ਼ੀ ਹੈ, ਉਹ ਵੀ ਜਥੇਦਾਰ ਵੀ ਖੁਦ ਮਹਿਸੂਸ ਕਰ ਰਹੇ ਆ ਕਿ ਇਸੇ ਕਰਕੇ ਉਹਨਾਂ ਨੇ ਬਾਹਰ ਦਾ ਦੌਰਾ ਰੱਦ ਕਰਤਾ। ਹਾਂਜੀ,
ਕੀ ਇਹੋ ਇਹੋ ਜਿਹੀ ਸਥਿਤੀ ਵੀ ਬਣ ਸਕਦੀ ਹੈ ਕਿ ਜਿਹੜਾ ਸਿੰਘ ਸਾਹਿਬਾਨ ਹੈ ਇਹ ਦੁਬਾਰਾ ਸੁਖਬੀਰ ਬਾਦਲ ਨੂੰ ਫੈਸਲਾ ਲਾਗੂ, ਪੂਰਾ ਫੈਸਲਾ ਲਾਗੂ ਨਾ ਕਰਨ ਕਰਕੇ ਤਲਬ ਕਰ ਲੈਣ?
ਅਹ ਮੁਸ਼ਕਲ ਲੱਗਦਾ ਮੇਰੇ ਮੁਤਾਬਕ, ਇਹ ਮੁਸ਼ਕਲ ਲੱਗਦਾ, ਮੇਰੇ ਮੁਤਾਬਕ ਇਹ ਮੁਸ਼ਕਲ ਲੱਗਦਾ ਤੇ ਬਾਕੀ ਕੁਝ ਕਹਿ ਨਹੀਂ ਸਕਦੇ। ਇਸ ਕਿਸਮ ਦੇ ਗੱਲ ਸਿੱਖਾਂ ਦੇ ਪ੍ਰੈਸ਼ਰ ਥੱਲੇ ਬਣ ਜੇ ਤਾਂ ਬਣ ਜੇ ਕੁਛ, ਇਹਦੇ ਬਾਰੇ ਹਜੇ ਕੁਛ ਕਹਿ ਨਹੀਂ ਸਕਦੇ, it's too early. ਹਾਂਜੀ,
ਕਿਉਂਕਿ ਦੇਖੋ, ਇੱਕ ਪਾਸੇ ਤਾਂ ਜਿਹੜਾ ਨਵਾਂ ਦਲ ਬਣਿਆ ਉਹਦਾ ਵੀ ਇਹੀ ਸਟੈਂਡ ਹੈ, ਉਹਦਾ ਤਾਂ ਇਹ ਹੈ ਵੀ ਇਹਨਾਂ ਨੂੰ ਬਾਹਰ ਕਰਨਾ ਚਾਹੀਦਾ ਹੈ। ਇੱਕ ਜਿਹੜੇ ਸੁਧਾਰ ਲਹਿਰ ਵਾਲੇ ਉਹਨਾਂ ਦਾ ਵੀ ਇਹੀ ਇੱਕੋ ਰਲਦਾ ਮਿਲਦਾ ਜਿਹਾ ਸਟੈਂਡ ਹੈਗਾ। ਤੋ ਇਹਨਾਂ ਰਾਹੀਂ ਜਾਂ ਸਿਮਰਨਜੀਤ ਮਾਨ, ਉਹਨਾਂ ਦੀ ਤਾਂ ਵੱਖਰੀ ਸੁਰ ਹੈ। ਕੀ ਇਹ ਦੋਨੇ ਇੱਕ ਤਰ੍ਹਾਂ ਦਾ ਦਬਾਅ ਨਹੀਂ ਬਣਾ ਸਕਦੇ?
ਵੇਖੋ, ਜਿੰਨਾ ਚਿਰ ਐਸਜੀਪੀਸੀ ਤੇ ਕੰਟਰੋਲ ਹੈ, ਐਸਜੀਪੀਸੀ ਦੇ ਰਾਹੀਂ ਜਥੇਦਾਰਾਂ ਦੀ ਚੋਣ ਹੈ, ਸਾਰਾ ਕੁਝ, ਮੈਨੂੰ ਨਹੀਂ ਲੱਗਦਾ ਵੀ ਇਸ ਕਿਸਮ ਦਾ ਪ੍ਰੈਸ਼ਰ ਬਣ ਸਕਦਾ।
ਸੋ ਏਕਤਾ ਦਾ ਮਾਮਲਾ ਖਟਾਈ 'ਚ ਹੀ ਪੈਂਦਾ ਜਾਪਦਾ ਹੈ।
ਬਿਲਕੁਲ ਪੈਂਦਾ ਜਾਂਦਾ, ਬਿਲਕੁਲ।
ਅੱਛਾ।